ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ chetan kashyap. ਸੋ ਇੱਕ ਵਾਰ ਮੁੜ ਤੋਂ HoshiarpurNews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਨਜ਼ਦੀਕ ਮੌਜੂਦ BATRA ELECTRONICS ਦੇ ਸ਼ੋਰੂਮ ਵਿਖੇ, ਜਿੱਥੇ ਕਿ ਮਈ ਦੇ ਦੋ ਹਫ਼ਤੇ ਸਾਲ ਦੇ ਸਭ ਤੋਂ ਸਸਤੇ, ਯਾਨੀ ਕਿ electronics ਦੇ product ਤੇ BATRA ELECTRONICS ਵੱਲੋਂ ਵੱਡੀਆਂ ਆਫਰਾਂ ਲਗਾਈਆਂ ਗਈਆਂ ਨੇ ਗ੍ਰਾਹਕਾਂ ਦੇ ਲਈ। ਮੇਰੇ ਨਾਲ ਗੱਲਬਾਤ ਕਰਨ ਲਈ BATRA ELECTRONICS ਦੇ ਓਨਰ ਸੈਫ ਬਤਰਾ ਮੌਜੂਦ ਨੇ, ਗੱਲਬਾਤ ਕਰਾਂਗੇ। ਬਤਰਾ ਜੀ, ਇੱਕ ਵਾਰ ਮੁੜ ਤੋਂ ਬਹੁਤ ਬਹੁਤ ਸਵਾਗਤ ਹੈ ਜੀ।
Thank you sir.
ਪਿਛਲੇ ਮਹੀਨੇ ਵੀ ਤੁਹਾਡੀ ਐਡ ਕੀਤੀ ਸੀ, BATRA ELECTRONICS ਆ ਜਿਹੜਾ ਲੋਕਾਂ ਦੇ ਲਈ ਗਰਮੀਆਂ ਦੇ ਮੌਸਮ ਦੇ ਮੱਦੇਨਜ਼ਰ ਵੱਡੀਆਂ offers ਲੈ ਕੇ ਆਇਆ, ਪਰੰਤੂ ਹੁਣ ਰਿਪੀਟ offers ਤੁਸੀਂ ਲੈ ਕੇ ਆਏ ਹੋ ਤੇ ਇਸ ਵਾਰ ਕਹਿੰਦੇ ਜਿਹੜੀਆਂ offers ਨੇ ਹੋਰ ਵੀ ਬਹੁਤ ਜ਼ਿਆਦਾ ਧਮਾਕੇਦਾਰ ਨੇ। ਸੋ ਕੀ ਕੀ offers ਤੁਸੀਂ ਲੈ ਕੇ ਆਏ ਹੋ ਇਸ ਵਾਰ?
ਸਰ, ਇਸ ਵਾਰੀ ਜਿੱਦਾਂ ਕਿ ਹੁਣ ਸੀਜ਼ਨ ਅਪਰੋਚ ਹੋ ਰਿਹਾ ਹੈ, ਤਾਂ ਸਾਡਾ ਜਿਹੜਾ ਮੇਨ ਆਪਣੀ ਮਤਲਬ ਤੁਹਾਡਾ ਰਾਹੀ ਕਵਰ ਕਰਨ ਦਾ ਏਜੰਡਾ ਹੈਗਾ ਕਿ ਜਿਹੜੇ offers ਹੈ, ਹੁਣ ਜਿੱਦਾਂ ਸੀਜ਼ਨ ਅਪਰੋਚ ਕਰ ਰਿਹਾ, ਪੀਕ 'ਤੇ ਜਾ ਰਿਹਾ, ਤਾਂ ਉਹਦੇ ਨਾਲੋਂ ਕੀ ਕਰਨਾ ਹੈ ਕਿ ਆਪਾਂ ਕਸਟਮਰ ਨੂੰ ਇੰਨੇ ਜ਼ਿਆਦਾ ਜ਼ਬਰਦਸਤ ਆਫਰ ਦੇਣੇ ਆ ਕਿ ਕਸਟਮਰ ਘਰੋਂ ਆ ਕੇ ਆਪਣੇ ਸਮਾਨ ਲੈ ਜਾਵੇ ਤੇ ਮਾਰਕੀਟ ਨਾਲੋਂ ਬਹੁਤ ਸਸਤੇ ਆਫਰਾਂ 'ਤੇ ਪ੍ਰਾਈਸ ਦੇਵਾਂਗੇ ਤੁਹਾਨੂੰ।
ਅੱਛਾ, ਇਹ offers ਜੇ electronics product ਤੋਂ ਇਲਾਵਾ ਇਲਾਵਾ ਆਪਾਂ ਫਾਈਨੈਂਸ਼ੀਅਲ offers ਦੀ ਗੱਲ ਕਰੀਏ, ਕਹਿੰਦੇ ਉਹਦੇ ਲਈ ਵੀ ਬਹੁਤ ਵਧੀਆ offers ਤੁਸੀਂ ਇਸ ਵਾਰ ਲੈ ਕੇ ਆਏ ਹੋ।
ਬਿਲਕੁਲ ਸਰ, ਇਸ ਵਾਰੀ ਫਸਟ ਟਾਈਮ ਇੰਨੇ offers ਲੈ ਕੇ ਆਏ ਹਾਂ ਕਿ ਜੇ ਤੁਸੀਂ ਜਿੱਦਾਂ ਕੋਈ ਆਪਣਾ ਗਰਮੀ ਆ ਰਹੀ ਹੈ, ਘਰ ਦੇ ਵਿੱਚ ਕੋਈ ਕੂਲਰ ਲੈਣਾ ਚਾਹੁੰਦੇ ਹੋ, ਤੁਸੀਂ ਰੋਜ਼ ਦੀ ਤੀਹ ਰੁਪਏ ਕਿਸ਼ਤ 'ਤੇ ਕੂਲਰ ਲਿਜਾ ਸਕਦੇ ਹੋ। ਏਸੀ ਲਿਜਾਣਾ ਚਾਹੁੰਦੇ ਹੋ ਤਾਂ ਸੱਤਰ ਰੁਪਏ ਰੋਜ਼ ਦੀ ਏਸੀ ਦੀ ਕਿਸ਼ਤ ਹੈ। ਸਿੰਗਲ ਡੋਰ ਫਰਿੱਜ ਲੈਣਾ ਚਾਹੁੰਦੇ ਹੋ, ਉਹਦੀ ਤੀਹ ਰੁਪਏ ਕਿਸ਼ਤ ਹੈ ਰੋਜ਼ ਦੀ। ਜੇ ਤੁਸੀਂ ਕੋਈ ਡਬਲ ਡੋਰ ਫਰਿੱਜ ਲੈ ਜਾਣਾ ਚਾਹੁੰਦੇ ਹੋ, ਉਹਦੀ ਸੱਤਰ ਰੁਪਏ ਕਿਸ਼ਤ ਹੈ। ਜੇ ਤੁਸੀਂ ਕੋਈ ਐਲ ਈ ਡੀ ਲੈ ਜਾਣਾ ਚਾਹੁੰਦੇ ਹੋ, ਉਹ ਪੰਜਾਹ ਰੁਪਏ ਦੀ ਕਿਸ਼ਤ ਹੈ। ਮਤਲਬ ਇਸ ਵਾਰੀ ਬਹੁਤ ਜ਼ਿਆਦਾ ਅੱਛੇ offers ਦੇ ਨਾਲ ਲੈ ਕੇ ਆਏ product.
ਚਲੋ ਆਪਾਂ ਫਾਈਨੈਂਸ਼ੀਅਲ ਵਾਲੀ offers ਤੇ ਵੀ ਆਉਂਦੇ ਹਾਂ। ਪਹਿਲਾਂ ਗ੍ਰਾਹਕਾਂ ਨੂੰ ਦੱਸ ਦਈਏ ਕੀ ਕੀ offers ਹੈ। ਏਸੀ ਹੈ, ਅੱਠ ਤੋਂ ਦਸ ਕੰਪਨੀਆਂ ਦੇ ਏਸੀ ਤੁਹਾਡੇ ਕੋਲ ਸੈਫ ਜੀ ਮੌਜੂਦ ਨੇ।
ਬਿਲਕੁਲ, ਹਾਂਜੀ,
ਪਿਛਲੀ ਵਾਰ ਤੁਸੀਂ ਸੈਲੋ ਦੇ ਜਿਹੜੇ ਮਿਕਸਰ ਤੁਸੀਂ ਇਹਨਾਂ ਦਾ ਮਿਕਸੀਜ਼ ਫ੍ਰੀ ਦੇ ਰਹੇ ਸੀਗੇ, ਤਾਂ ਇਸ ਵਾਰ ਕੀ ਖਾਸ ਲੈ ਕੇ ਆਉਣ ਨਾਲ ਹੋਰ?
ਬਿਲਕੁਲ ਸਰ, ਬਿਲਕੁਲ ਸਰ। ਜੇ ਹੁਣ ਸਭ ਤੋਂ ਸਸਤੇ ਦਿਨ ਹੈ ਤਾਂ ਆਹੀ ਹੈ ਕਿ ਪ੍ਰਾਈਜ਼ਸ ਜਿਹੜੇ ਆਪਾਂ ਪੰਦਰਾਂ ਦਿਨਾਂ ਲਈ ਸੇਮ ਰੱਖੇ ਹੋਏ ਆ। ਜਿਹੜੇ ਪਿਛਲੇ ਸਾਲ ਪ੍ਰਾਈਜ਼ ਦਿੱਤੇ ਸੀਗੇ ਤੁਹਾਨੂੰ ਕਿ ਛੱਬੀ ਹਜ਼ਾਰ ਨੌ ਸੌ ਨੱਬੇ 'ਚ ਜਿੱਦਾਂ ਏਅਰ ਕੰਡੀਸ਼ਨਰ ਦਿੱਤਾ ਸੀਗਾ ਇੱਕ ਟਨ ਦਾ, ਪ੍ਰਾਈਸ ਛੱਬੀ ਹਜ਼ਾਰ ਨੌ ਸੌ ਨੱਬੇ ਰਹੇਗਾ ਇਸ ਵਾਰੀ। ਨਾਲ ਪਿਛਲੀ ਐਡ ਦੇ ਵਿੱਚ ਉਹਦੇ ਨਾਲ ਇੱਕ ਮਿਕਸਰ ਗ੍ਰਾਈਂਡਰ ਫ੍ਰੀ ਦਿੱਤਾ ਸੀਗਾ ਤੇ ਨਾਲ ਇੱਕ ਉਹਦੇ ਨਾਲ ਆਪਾਂ ਇੱਕ ਫਿਟਿੰਗ ਤੇ ਏਸੀ ਦੇ ਕਵਰਸ ਫ੍ਰੀ ਦਿੱਤੇ ਸੀ। ਇਸ ਵਾਰੀ ਜੇ ਸਭ ਤੋਂ ਪੰਦਰਾਂ ਦਿਨ ਸਭ ਤੋਂ ਸਸਤੇ ਹੈਗੇ ਆ, ਤਾਂ ਤੁਹਾਡੀ ਕੋਈ ਵੀ ਐਡ ਸ਼ੇਅਰ ਕਰਕੇ ਆਏਗਾ ਐਡ, ਤੁਹਾਨੂੰ ਆਪਾਂ ਇੱਕ ਸ਼ਾਈਨ ਸਟਾਰ ਦਾ sandwich maker over and above free ਦੇਵਾਂਗੇ।
ਮਤਲਬ ਕਿ ਸੈਲੋ ਕੰਪਨੀ ਦੇ ਜਿਹੜਾ ਮਿਕਸਰ ਹੈ ਤਾਂ ਫ੍ਰੀ ਰਹਿਣਗੇ, ਜੇ ਪਲੱਸ ਜਿਹੜਾ ਐਡ ਸ਼ੇਅਰ ਕਰਕੇ ਆਏਗਾ ਉਸ ਨੂੰ ਨਾਲ ਸੈਂਡਵਿਚ ਮੇਕਰ ਹੈ ਜਿਹੜਾ ਉਹ ਘਰ ਦੇ ਲਈ ਫ੍ਰੀ, ਬਿਲਕੁਲ ਫ੍ਰੀ ਦਿੱਤਾ ਜਾਵੇਗਾ।
ਇੱਕ ਸੈਂਡਵਿਚ ਮੇਕਰ ਫ੍ਰੀ ਦਿੱਤਾ ਜਾਏ, ਫ੍ਰੀ ਦਿੱਤਾ ਜਾਏ।
ਇਹ ਵੀ ਕੰਪਨੀ ਦਾ ਕਿ ਕੋਈ ਦੇਸੀ ਮਾਲ ਹੀ ਹੈ ਜੀ?
ਬਿਲਕੁਲ ਸਰ, ਬ੍ਰਾਂਡਡ ਹੈ ਜੀ, ਸ਼ਾਈਨ ਸਟਾਰ ਦਾ ਕੰਪਨੀ ਦਾ ਮਾਲ ਹੈ ਸਰ।
ਓਕੇ, ਤੇ ਏਸੀ ਤੋਂ ਇਲਾਵਾ ਇਹ ਵੀ ਪੰਦਰਾਂ ਮਈ ਤੱਕ ਇਹ offers ਜਿਹੜੀਆਂ ਸਾਰੇ ਇੱਥੇ ਅਵੇਲੇਬਲ ਨੇ।
ਹਾਂਜੀ, ਬਿਲਕੁਲ ਸਰ, ਬਿਲਕੁਲ
ਅੱਛਾ, ਹੁਣ ਆਪਾਂ ਏਸੀ ਨੂੰ ਲੈ ਕੇ ਫਾਈਨੈਂਸ਼ੀਅਲ ਦੀ ਗੱਲ ਕਰੀਏ, ਫਾਈਨੈਂਸ਼ੀਅਲ offers ਦੀ ਗੱਲ ਕਰੀਏ ਤਾਂ ਜੇ ਆਪਾਂ ਸਪੋਜ਼ ਕਰੋ ਕੋਈ ਏਸੀ ਹੈ ਕੋਈ ਬੱਤੀ ਹਜ਼ਾਰ ਦਾ, ਕੋਈ ਪੈਂਤੀ ਹਜ਼ਾਰ ਦਾ, ਕੋਈ ਚਾਲੀ ਹਜ਼ਾਰ ਦਾ, ਤਾਂ ਉਹਨਾਂ ਲਈ ਕੀ ਆਫਰ ਹੈ ਡੇਲੀ ਡੇਲੀ ਵਾਈਜ਼?
ਸਰ। ਜਿੱਦਾਂ ਸਪੋਜ਼ ਕਰੋ ਕੋਈ ਡੇਟਨ ਦਾ ਏਸੀ ਹੈ, ਹੁਣ ਤੇਤੀ ਹਜ਼ਾਰ ਨੌ ਸੌ ਨੱਬੇ ਦਾ ਜਿੱਦਾਂ ਕੋਈ ਡੇਟਨ ਦਾ ਏਸੀ ਹੈਗਾ, ਉਹਦੇ ਲਈ ਆਪਾਂ ਸੱਤਰ ਰੁਪਏ ਦੀ ਰੋਜ਼ ਦੀ ਕਿਸ਼ਤ ਜ਼ੀਰੋ ਡਾਊਨ ਪੇਮੈਂਟ 'ਤੇ ਲੈ ਕੇ ਆਵਾਂਗੇ ਤੇ ਸਤਾਰਾਂ ਮਹੀਨਿਆਂ ਦੇ ਵਿੱਚ ਪੈਸੇ ਲਵਾਂਗੇ।
ਕਿੰਨੀ ਹੈ ਜੀ ਦੁਬਾਰਾ ਇੱਕ ਵਾਰ?
ਸਤਾਰਾਂ ਮਹੀਨੇ ਦੇ ਵਿੱਚ ਪੈਸੇ ਲਵਾਂਗੇ, ਰੋਜ਼ ਦੀ ਸੱਤਰ ਰੁਪਏ ਕਿਸ਼ਤ ਹੋਏਗੀ।
ਜ਼ੀਰੋ ਡਾਊਨ ਪੇਮੈਂਟ ਤੇ, ਕੋਈ ਪ੍ਰੋਸੈਸਿੰਗ ਚਾਰਜ ਨਹੀਂ, ਕੋਈ ਰੇਟ ਆਫ ਇੰਟਰਸਟ ਨਹੀਂ, ਜ਼ੀਰੋ ਡਾਊਨ ਪੇਮੈਂਟ ਤੇ ਸੱਤਰ ਰੁਪਏ ਰੋਜ਼ ਦੇ ਚੌਦਾਂ ਮਹੀਨੇ ਲਈ।
ਅੱਛਾ, ਜਿਵੇਂ ਕਿ ਕਈ ਵਾਰ ਆਪਾਂ ਦੇਖਦੇ ਹਾਂ, ਸ਼ੋਰੂਮਾਂ ਤੇ ਕਹਿ ਦਿੰਦੇ ਹਾਂ ਕਿ ਫਾਈਲ ਚਾਰਜ ਲੱਗੇਗਾ ਜੀ, ਹਜ਼ਾਰ ਰੁਪਇਆ ਲੱਗੇਗਾ, ਪੰਦਰਾਂ ਸੌ ਲੱਗੇਗਾ, ਦੋ ਹਜ਼ਾਰ ਲੱਗੇਗਾ। ਇਸ ਤਰ੍ਹਾਂ ਦਾ ਕੋਈ ਲਫੜਾ ਨਹੀਂ ਹੈ ਜੀ ਵਿੱਚ?
ਸਰ, ਕੁਛ ਨਹੀਂ। ਪੰਦਰਾਂ ਤਾਰੀਖ ਤੱਕ ਕੋਈ ਵੀ ਕਸਟਮਰ ਤੁਹਾਡਾ ਬਾਹਰ ਆ ਕੇ ਸਾਡੇ ਕੋਲੋਂ ਪਰਚੇਜ਼ ਕਰਦਾ, ਉਹਨੂੰ zero percent rate of interest ਤੇ ਜ਼ੀਰੋ ਡਾਊਨ ਪੇਮੈਂਟ ਤੇ ਕਿਸ਼ਤਾਂ ਬਣਨਗੀਆਂ। ਨਾਲ ਉਹਨੂੰ ਇੱਕ ਮਿਕਸੀ ਫ੍ਰੀ ਮਿਲੇਗੀ। ਓਵਰ ਐਂਡ ਅਬਵ ਸ਼ੇਅਰਿੰਗ ਦੇ ਵਿੱਚ ਇੱਕ ਤੁਹਾਨੂੰ ਸੈਂਡਵਿਚ ਮੇਕਰ ਮਿਲੇਗਾ, ਕਵਰਸ ਨਾਲ ਮਿਲਣਗੇ, ਫਿਟਿੰਗ ਨਾਲ ਮਿਲੇਗੀ।
ਮੇਕਰ ਫੇਰ
No processing fees, no rate of interest.
ਮਤਲਬ ਕਿ ਰੋਜ਼ ਦੇ ਸੱਤਰ ਰੁਪਏ ਮਹਿਜ਼ ਇੱਕ ਕਿਸ਼ਤ ਬਣੇਗੀ ਤੇ ਚਾਰ ਤਰ੍ਹਾਂ ਦੀਆਂ ਨਾਲ offers ਮਿਲਣਗੀਆਂ।
ਬਿਲਕੁਲ ਬਿਲਕੁਲ
ਕੰਪਨੀ ਦਾ, ਸੈਲੋ ਕੰਪਨੀ ਦਾ ਜਿਹੜਾ ਮਿਕਸਰ ਮਿਲੇਗਾ, ਐਡ ਸ਼ੇਅਰਿੰਗ ਤੇ ਉਹਨੂੰ ਸੈਂਡਵਿਚ ਮੇਕਰ ਮਿਲੇਗਾ, ਫ੍ਰੀ ਕਵਰ ਮਿਲੇਗਾ, ਪਲੱਸ ਫਿਟਿੰਗ ਫ੍ਰੀ ਮਿਲੇਗੀ।
ਬਿਲਕੁਲ ਫ੍ਰੀ ਮਿਲੇਗੀ, ਬਿਲਕੁਲ ਸਰ।
ਸੋ ਚਾਰ ਚਾਰ offers ਹੈ electronics ਦੇ product ਤੇ, ਏਸੀ ਦੇ ਏਸੀ ਦੇ ਸਮਾਨ ਤੇ, ਕਿ ਕਿਸੇ ਵੀ ਕੰਪਨੀ ਦਾ ਤੁਸੀਂ ਏਸੀ ਆਪਣੇ ਘਰ ਦੇ ਲਈ ਖਰੀਦਦੇ ਹੋ ਤਾਂ ਤੁਹਾਨੂੰ ਬਹੁਤ ਸਾਰੀਆਂ ਆਕਰਸ਼ਕ ਜਿਹੜੀ ਇੱਥੇ offers ਹੈ, ਇਹ BATRA ELECTRONICS ਤੋਂ ਦਿੱਤੀਆਂ ਜਾ ਰਹੀਆਂ ਨੇ। ਸੋ ਕੂਲਰ ਦੀ ਆਪਾਂ ਸੈਫ ਜੀ ਗੱਲ ਕਰ ਲਈਏ ਤਾਂ ਕੂਲਰਾਂ ਤੇ ਕੀ offers ਤੁਹਾਨੂੰ ਇੱਥੇ ਮਿਲ ਰਹੀਆਂ ਨੇ?
ਆ ਜਾਓ
ਇਹ ਜੀ ਸੈਫ ਜੀ, ਕੂਲਰਸ ਨੂੰ ਲੈ ਕੇ ਤੁਸੀਂ offers ਬਾਰੇ ਦੱਸ ਰਹੇ ਸੀ
ਸਰ। ਕੂਲਰਸ ਦੇ ਵਿੱਚ ਜਿੱਦਾਂ ਇਸ ਟਾਈਮ ਤੇ ਮਾਰਕੀਟ ਦੀ ਸਭ ਤੋਂ ਲੇਟੈਸਟ ਆਈਟਮ ਜਿਹੜੀ ਹੋਈ ਹੈ, ਸੈਮੀ ਕਮਰਸ਼ੀਅਲ ਕੂਲਰਸ ਆ ਗਏ ਆ।
ਜੀ।
ਇਹ ਕੂਲਰਸ ਦਾ ਪਲੱਸ ਪੁਆਇੰਟ ਕੀ ਹੈ ਕਿ ਲੋਕ ਜਿਹੜੇ ਪਲਾਸਟਿਕ ਦੇ ਕੂਲਰ ਅਵੋਇਡ ਕਰਦੇ ਆ ਕਿ ਉਹਦਾ ਏਅਰ ਥਰੋ ਘੱਟ ਹੁੰਦਾ। ਇਹ ਜਿਹੜੇ ਕੂਲਰਸ ਆ ਗਏ, ਇਹ ਚਾਲੀ ਤੋਂ ਪੰਜਾਹ ਫੀਟ ਏਅਰ ਥਰੋ ਵੀ ਕਵਰ ਕਰਦੇ ਆ। ਪਲੱਸ ਇਹਦੇ ਨਾਲ ਆਪਾਂ ਇੱਕ ਆਰ ਓ ਫ੍ਰੀ ਲਗਾਇਆ ਹੋਇਆ ਤੇ ਇੱਕ ਮਿਕਸਰ ਗ੍ਰਾਈਂਡਰ ਫ੍ਰੀ ਲਗਾਇਆ। ਪੰਦਰਾਂ ਦਿਨਾਂ ਦੇ ਵਿੱਚ ਕੋਈ ਐਡ ਸ਼ੇਅਰ ਕਰਕੇ ਆਏਗਾ, ਓਵਰ ਐਂਡ ਅਬਵ ਤੁਹਾਨੂੰ ਦੱਸਿਆ ਇਸ ਵਾਰੀ ਇੱਕ ਸੈਂਡਵਿਚ ਮੇਕਰ ਫ੍ਰੀ ਦਿੱਤਾ ਜਾਏਗਾ।
ਮਤਲਬ ਕਿ ਕੂਲਰ ਤੇ ਵੀ ਇਹੀ ਹੈ, ਜਿਹੜਾ ਕੂਲਰ ਖਰੀਦਦਾਰੀ ਕਰੇਗਾ ਉਸ ਨੂੰ ਵਾਟਰ ਫਿਲਟਰ ਦਿੱਤਾ ਜਾਵੇਗਾ, ਨਾਲ ਮਿਕਸਰ ਵੀ ਦਿੱਤੀ ਜਾਵੇਗੀ ਤੇ ਐਡ ਸ਼ੇਅਰਿੰਗ ਤੇ ਅਲੱਗ ਤੋਂ ਗਿਫਟ ਦਿੱਤਾ ਜਾਵੇਗਾ, ਸੈਂਡਵਿਚ ਮੇਕਰ ਦਿੱਤਾ ਜਾਵੇਗਾ।
ਬਿਲਕੁਲ, ਹਾਂਜੀ, ਸੈਂਡਵਿਚ ਮੇਕਰ ਨਾਲ ਮਿਲੇਗਾ, ਬਿਲਕੁਲ।
ਅੱਛਾ, ਜੇਕਰ ਆਪਾਂ ਸੈਫ ਜੀ ਇਹਨਾਂ ਦੀ ਫਾਈਨੈਂਸ਼ੀਅਲ offers ਦੀ ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਏਸੀ ਦਾ ਦੱਸਿਆ
ਇਹਦੀ ਸਰ ਤੀਹ ਰੁਪਏ ਰੋਜ਼। ਹਾਂਜੀ, ਉਹ ਜਿੱਦਾਂ ਸਰ ਉਹਦੀ ਸੱਤਰ ਰੁਪਏ ਰੋਜ਼ ਦੀ ਕਿਸ਼ਤ ਹੈ, ਇਸ ਕੂਲਰ ਦੀ ਤੀਹ ਰੁਪਏ ਰੋਜ਼ ਦੀ ਕਿਸ਼ਤ ਹੈ।
ਜੀ
ਜਿੱਦਾਂ ਹੁਣ ਆਹ ਕੂਲਰ ਹੈ, ਤੇਰਾਂ ਹਜ਼ਾਰ ਨੌ ਸੌ ਨੱਬੇ ਦਾ ਕੂਲਰ ਹੈ, ਇਹਦੀ ਤੁਹਾਨੂੰ ਤੀਹ ਰੁਪਏ ਦੀ ਰੋਜ਼ ਦੀ ਕਿਸ਼ਤ ਹੈ ਤੇ ਚੌਦਾਂ ਮਹੀਨੇ ਚ ਪੈਸੇ ਦੇਣੇ ਜ਼ੀਰੋ ਡਾਊਨ ਪੇਮੈਂਟ ਤੇ।
ਜੀ, ਮਤਲਬ ਕਿ ਜੇ ਕੋਈ ਇੱਕ ਅੱਧਾ ਦਿਨ ਜਿਹੜੀ ਕਿਸ਼ਤ ਹੈ, ਚਾਹੇ ਉਹ ਤੀਹ ਰੁਪਏ ਹੈ, ਚਾਹੇ ਏਸੀ ਦੀ ਸੱਤਰ ਰੁਪਏ, ਜੇ ਇੱਕ ਦਿਨ ਮਿਸ ਹੋ ਜਾਂਦੀ ਤਾਂ ਇਹ ਤਾਂ ਨਹੀਂ ਤੁਸੀਂ ਵੀ ਕੋਈ ਪੈਨਲਟੀ ਪਲੂੰਟੀ ਪਾ ਦਿਓਗੇ ਜੀ?
ਕੋਈ ਪੈਨਲਟੀ ਨਹੀਂ ਸਰ। ਜੇ ਇੱਕ ਡੇ ਮਿਸ ਹੁੰਦੀ ਹੈ, ਸੈਕਿੰਡ ਡੇ ਤੁਸੀਂ ਸੱਠ ਰੁਪਏ ਦੇ ਸਕਦੇ ਹੋ।
ਮਤਲਬ ਕਿ ਜਿਹੜੀ ਮਿਸ ਹੋਈ ਆ, ਉਹ ਅਗਲੇ ਦਿਨ ਤੁਸੀਂ ਕਵਰ ਅਪ ਕਰ ਸਕਦੇ ਹੋ।
ਹਾਂਜੀ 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 ਸਰ, ਉਹਦੇ 'ਚ ਵੀ ਇੰਨਾ ਆਪਾਂ ਆਫਰ ਲਗਾਵਾਂਗੇ।
ਤੇ ਓਕੇ, ਤਾਂ ਇਹਦੇ ਤੇ ਵੀ
ਆ ਵੀ ਨਹੀਂ ਹੈ ਕਿ ਤੁਸੀਂ ਆ ਕੇ ਮਤਲਬ ਐਵਰੀਡੇ ਮੇਰੇ ਕੋਲ ਸ਼ੋਰੂਮ ਤੇ ਆਓ। ਤੁਸੀਂ ਆਪਣੀ ਤੀਹ ਰੁਪੀਸ ਰੋਜ਼ ਦੇ ਅਲੱਗ ਰੱਖਦੇ ਰਹੋ, ਮਹੀਨੇ ਦੇ ਵੀਹ ਤੋਂ ਪੱਚੀ ਤਰੀਕ ਦੇ ਵਿੱਚ ਇੱਕ ਵਾਰੀ ਆ ਕੇ ਆਪਣੇ ਪੂਰੇ ਮੰਥ ਦੇ ਜਿੰਨੇ ਪੈਸੇ ਇਕੱਠੇ ਹੋ, ਉਹਨੇ ਡੇਜ਼ ਦੀ ਆ ਕੇ ਈ ਐਮ I ਦੇ।
ਮਤਲਬ ਕਿ ਇਹ ਵੀ ਇੱਕ ਖਾਸ ਓਪਰਚੁਨਿਟੀ ਆ, ਆਪਾਂ ਇਹ ਵੀ ਆਫਰ ਕਹਿ ਸਕਦੇ ਹਾਂ ਕਿ ਚਾਹੇ ਡੇਲੀ ਦੇ ਡੇਲੀ ਤੀਹ ਰੁਪਏ ਤੁਸੀਂ ਦੇ ਸਕਦੇ ਹੋ ਜਾਂ ਸੱਤਰ ਰੁਪਏ ਤੁਸੀਂ ਦੇ ਸਕਦੇ ਹੋ, ਜਾਂ ਮਹੀਨੇ ਦੇ ਆਖਰੀ ਦਿਨ ਆ ਕੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਜਮ੍ਹਾਂ ਕਰਕੇ ਉਹ ਦੇ ਸਕਦੇ ਹੋ ਜੀ।
ਬਿਲਕੁਲ, ਕਈ ਜਿੱਦਾਂ ਕਸਟਮਰਸ ਕਹਿੰਦੇ ਆ ਕਿ ਆਪਾਂ ਆਪਣਾ ਨਹੀਂ ਚਾਹੁੰਦੇ ਕਿ ਇਹ ਸਾਡੇ ਅਕਾਊਂਟ ਦੇ ਵਿੱਚੋਂ ਈ ਐਮ I ਲੱਗੇ। ਦੇਖੋ, ਜਿਹੜੀ ਆਪਾਂ ਫਾਈਲ ਪ੍ਰੋਸੈਸ ਕਰਨੀ ਹੈ, ਉਹਦੇ ਲਈ ਡਾਕੂਮੈਂਟਸ ਦੇ ਵਿੱਚ ਸਾਨੂੰ ਇੱਕ ਆਧਾਰ ਕਾਰਡ ਚਾਹੀਦਾ, ਇੱਕ ਬੈਂਕ ਦੀ ਕਾਪੀ ਚਾਹੀਦੀ ਹੈ ਤੇ ਇੱਕ ਪੈਨ ਕਾਰਡ ਚਾਹੀਦਾ।
ਜੀ।
ਫਾਈਲ ਪ੍ਰੋਸੈਸਿੰਗ ਲਈ ਤਾਂ ਡਾਕੂਮੈਂਟਸ ਤਿੰਨ ਲੱਗਣਗੇ। ਉਹਦੇ 'ਚ ਆਪਾਂ ਰੱਖਾਂਗੇ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਅਕਾਊਂਟ 'ਚੋਂ ਈ ਐਮ I ਤੁਸੀਂ ਚ- ਨਹੀਂ ਚਾਹੁੰਦੇ ਕਿ ਡੈਬਿਟ ਹੋਵੇ, ਤਾਂ ਆਪਾਂ ਗੂਗਲ ਪੇ ਰਾਹੀਂ ਜਾਂ ਪੇਟੀਐਮ ਰਾਹੀਂ ਆਪਾਂ ਈ ਐਮ I ਲੈ ਲਿਆ ਕਰਾਂਗੇ।
ਨਹੀਂ ਜੀ, ਚਾਹੇ ਉਹ ਘਰ ਬੈਠੇ ਗੂਗਲ ਪੇ ਆਨਲਾਈਨ ਵੀ ਕਰ ਸਕਦਾ, ਚਾਹੇ ਉਹ ਡੇਲੀ ਡੇਲੀ ਕੈਸ਼ ਆ ਕੇ ਵੀ ਇੱਥੇ summer ਤੁਹਾਡੇ ਕੋਲ ਜਮ੍ਹਾਂ ਕਰਵਾ ਸਕਦੇ ਨੇ।
ਬਿਲਕੁਲ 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 ਸਰ।
ਅੱਛਾ, ਜਿਹੜੀ ਏਸੀ ਦੀ ਲੈ ਕੇ ਪੰਦਰਾਂ ਦਿਨ ਦੀ ਆਫਰ ਹੈ, ਤੁਸੀਂ ਪੰਦਰਾਂ ਮਈ ਤੱਕ ਦੱਸਿਆ ਹੋਇਆ, ਤਾਂ ਕੂਲਰਾਂ ਦੇ ਵੀ ਪੰਦਰਾਂ ਪੰਦਰਾਂ ਮਈ ਤੱਕ ਹੈ ਜੀ?
ਬਿਲਕੁਲ ਸਰ, ਕੂਲਰ ਤੇ ਵੀ ਪੰਦਰਾਂ ਮਈ ਤੱਕ।
ਮਤਲਬ ਕਿ ਸਾਲ ਦੇ ਦੋ ਹਫ਼ਤੇ ਸਭ ਤੋਂ ਸਸਤੇ।
ਸਭ ਤੋਂ ਸਸਤਾ, ਬਿਲਕੁਲ ਸਰ।
ਇਹ ਮੈਨੂੰ ਲੱਗਦਾ ਨਾਰਾ ਪਹਿਲੀ ਵਾਰ ਤੁਹਾਡੇ ਵੱਲੋਂ ਦਿੱਤਾ ਗਿਆ ਜੀ।
ਬਿਲਕੁਲ ਸਰ, ਬਿਲਕੁਲ ਜੀ।
ਤੇ ਇਹ ਫਰੀਜ਼ਰਸ ਦੀ ਆਪਾਂ ਗੱਲ ਕਰ ਲਈਏ, ਰੈਫਰੀਜਰੇਟਰਸ ਦੀ, ਤੇ Single door ਨੇ, ਡਬਲ ਡੋਰ ਨੇ, ਤਾਂ ਇਹਨਾਂ ਤੇ ਕੀ offers ਚੱਲ ਰਹੀਆਂ ਨੇ ਜੀ?
ਫਰਿੱਜਾਂ ਤੇ ਵੀ ਬਿਲਕੁਲ sir. Sir, single door, double door refrigerators ਤੇ ਵੀ ਫਾਈਨੈਂਸ਼ੀਅਲ offers ਆਈ ਹੈ ਕਿ ਜਿੱਦਾਂ ਤੁਸੀਂ ਸਿੰਗਲ ਡੋਰ ਰੈਫਰੀਜਰੇਟਰ ਲੈਂਦੇ ਹੋ, ਇਹਦੀ E M I ਵੀ ਤੀਹ ਰੁਪੀਸ ਪਰ ਡੇ ਹੈ। ਡਬਲ ਡੋਰ ਰੈਫਰੀਜਰੇਟਰ ਲੈਂਦੇ ਹੋ, ਉਹਦੀ E M I ਸੱਤਰ ਰੁਪੀਸ ਪਰ ਡੇ ਹੈ।
ਮਤਲਬ ਕਿ ਕੂਲਰ ਏਸੀ ਵਾਂਗ ਹੀ ਜੇਕਰ ਸਿੰਗਲ ਡੋਰ ਲੈਂਦੇ ਹੋ ਤਾਂ ਤੀਹ ਰੁਪਏ ਰੋਜ਼ਾਨਾ, ਡਬਲ ਡੋਰ ਲੈਂਦੇ ਹੋ ਤਾਂ ਸੱਤਰ ਰੁਪਏ ਰੋਜ਼ਾਨਾ।
ਬਿਲਕੁਲ ਬਿਲਕੁਲ ਬਿਲਕੁਲ
ਅੱਛਾ, ਜਿਵੇਂ ਐਲ ਜੀ ਕੰਪਨੀ ਦਾ ਬ੍ਰਾਂਡ ਕੰਪਨੀ ਦਾ ਜਿਹੜਾ product ਇੱਥੇ ਅਵੇਲੇਬਲ ਨੇ, ਤਾਂ ਇਸ ਤੋਂ ਇਲਾਵਾ ਹੋਰ ਕਿਹੜੀਆਂ ਕੰਪਨੀ ਦੇ ਇੱਥੇ?
ਸਰ। ਮੇਰੇ ਕੋਲ ਜੇ ਤੁਸੀਂ ਰੈਫਰੀਜਰੇਟਰ ਲੈਣਾ ਚਾਹੋਗੇ, ਛੇ ਸੱਤ ਕੰਪਨੀਆਂ ਦੇ ਰੈਫਰੀਜਰੇਟਰ ਅਵੇਲੇਬਲ ਹੈ। ਮੇਰੇ ਕੋਲ ਤੁਹਾਨੂੰ ਐਲ ਜੀ ਮਿਲ ਜਾਏਗਾ, ਹਾਇਰ ਮਿਲ ਜਾਏਗਾ, ਉਸ ਤੋਂ ਬਾਅਦ ਬੋਸ਼ ਮਿਲ ਜਾਏਗਾ, ਗੋਦਰੇਜ ਮਿਲ ਜਾਏਗਾ, ਵਰਲਪੂਲ ਮਿਲ ਜਾਏਗਾ। ਸਾਰੇ ਰੈਫਰੀਜਰੇਟਰ ਦਾ ਆ ਨਹੀਂ ਕਿ ਏਸੀ 'ਚ ਦਸ ਬ੍ਰਾਂਡਸ ਹੈ, ਰੈਫਰੀਜਰੇਟਰ 'ਚ ਵੀ ਮੇਰੇ ਕੋਲ ਪੰਜ ਛੇ ਬ੍ਰਾਂਡਸ ਦੇ ਰੈਫਰੀਜਰੇਟਰਸ ਇੱਥੇ ਅਵੇਲੇਬਲ ਹੈ ਸਟਾਕ।
ਅੱਛਾ ਸੈਫ ਭਾਜੀ, ਇਹਨਾਂ ਦੇ ਨਾਲ ਕੀ offers ਦੇ ਰਹੇ ਹੋ ਰੈਫਰੀਜਰੇਟਰਸ ਦੇ ਨਾਲ?
ਸਰ, ਜਿੱਦਾਂ ਕੋਈ ਵੀ ਰੈਫਰੀਜਰੇਟਰ ਲੈਂਦੇ ਹੋ, ਇਹਦੇ ਨਾਲ ਇੱਕ ਮਿਕਸਰ ਗ੍ਰਾਈਂਡਰ ਫ੍ਰੀ ਹੈ। ਐਡ ਕੋਈ ਵੀ ਸ਼ੇਅਰ ਕਰਕੇ ਆਏਗਾ, ਉਹਨੂੰ ਆਪਾਂ ਇੱਕ ਸੈਂਡਵਿਚ ਮੇਕਰ ਨਾਲ ਓਵਰ ਐਂਡ ਅਬਵ ਦੇਵਾਂਗੇ।
ਮਤਲਬ ਕਿ ਹਰ ਇੱਕ ਵਿਅਕਤੀ ਜੋ ਵੀ ਖਰੀਦਦਾਰੀ ਇੱਥੇ ਕਰਨ ਆਏ ਕਰਨ ਆਏਗਾ ਤਾਂ ਉਸਨੂੰ ਜਿਹੜੀ ਆ ਗਿਫਟ ਤਾਂ ਮਿਲਣਗੇ, ਪਰੰਤੂ ਵੱਡੀ ਗੱਲ ਇਹ ਹੈ ਕਿ ਜਿਹੜਾ ਇਸ ਐਡ ਨੂੰ, ਇਸ ਵੀਡੀਓ ਨੂੰ ਸ਼ੇਅਰ ਕਰਕੇ ਸ਼ੋਪਿੰਗ ਕਰਨ ਦੇ ਲਈ ਆਏਗਾ, ਉਸਨੂੰ ਅਲੱਗ ਤੋਂ ਸੈਂਡਵਿਚ ਮੇਕਰ ਹੈ ਜਿਹੜਾ ਹਰ ਇੱਕ product ਤੇ ਗਿਫਟ ਦਿੱਤਾ ਜਾਵੇਗਾ
ਬਿਲਕੁਲ। ਔਰ ਸਭ ਤੋਂ ਜਿਹੜਾ ਬੈਸਟ ਪਾਰਟ ਹੈ ਸਰ, ਕਿ ਜਿੱਦਾਂ ਤੁਸੀਂ ਦੇਖਦੇ ਹੋ ਕਿ ਆਪਾਂ ਯੂਜੂਅਲੀ ਈ ਐਮ I ਜਿਹੜੀ ਹੁੰਦੀ ਆ, ਅੱਠ ਤੋਂ ਦਸ ਮਹੀਨੇ ਦੀਆਂ ਈ ਐਮ ਆਈਜ਼ ਹੁੰਦੀਆਂ।
ਜੀ।
ਆਪਾਂ ਫਸਟ ਟਾਈਮ ਆਫਰ ਲੈ ਕੇ ਆਏ, ਅਪ ਟੂ ਛੱਤੀ ਮਹੀਨੇ ਦੀਆਂ ਈ ਐਮ ਆਈਜ਼ ਹੋਣਗੀਆਂ, ਜ਼ੀਰੋ ਪ੍ਰੋਸੈਸਿੰਗ ਫੀਸ ਤੇ, ਕੋਈ ਪ੍ਰੋਸੈਸਿੰਗ ਫੀਸ ਨਹੀਂ। ਜਿੰਨੇ ਪੈਸੇ ਹੈ, ਐਗਜ਼ੈਕਟ ਉਨੇ ਪੈਸੇ ਦੇਣੇ ਆ।
ਮਤਲਬ ਕਿ ਤਿੰਨ ਸਾਲ ਦੇ ਵਿੱਚ ਵੀ ਉਹ ਦੇ ਸਕਦੇ ਨੇ
ਤਿੰਨ ਸਾਲ ਤੱਕ ਪੈਸੇ ਦੇ ਸਕਦੇ ਹੋ, ਉਹ ਵੀ zero percent rate of interest, zero processing charge.
ਹਰ ਇੱਕ ਚੀਜ਼ ਤੇ, ਚਾਹੇ ਕੂਲਰ ਹੈ, ਏਸੀ ਹੈ, ਚਾਹੇ ਰੈਫਰੀਜਰੇਟਰ ਹੈ।
ਜੋ ਮਰਜ਼ੀ product ਲਓ ਸਰ।
ਇਹ ਸਾਹਿਬ ਜੀ, ਆਪਾਂ ਏਸੀ ਦੀ ਵੀ ਗੱਲ ਕਰ ਲਈ ਹੈ, ਕੂਲਰਾਂ ਦੀ ਵੀ ਕਰ ਲਈ ਹੈ, ਰੈਫਰੀਜਰੇਟਰਸ ਦੀ ਵੀ ਕਰ ਲਈ ਹੈ। ਵਾਸ਼ਿੰਗ ਮਸ਼ੀਨ ਘਰ ਦੀਆਂ ਗ੍ਰਹਿਣੀਆਂ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਕੱਪੜੇ ਕੁੱਪੜੇ ਧੋਣ ਨੂੰ, ਤਾਂ ਇਹਨਾਂ ਤੇ ਕੀ ਆਫਰ ਚੱਲ ਰਹੀ ਹੈ ਜੀ?
ਬਿਲਕੁਲ ਬਿਲਕੁਲ ਸਰ। ਸਰ, ਵਾਸ਼ਿੰਗ ਮਸ਼ੀਨ ਦੇ ਨਾਲ ਵੀ offers ਲੱਗੇ ਹੋਏ। ਜਿੱਦਾਂ ਸਾਡੇ ਕੋਲ ਵਾਸ਼ਿੰਗ ਮਸ਼ੀਨ ਸੱਤ ਕਿਲੋ ਤੋਂ ਲੈ ਕੇ ਚੌਦਾਂ ਕਿਲੋ ਤੱਕ ਸਾਡੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਹੈ। ਤੁਸੀਂ ਜਿਹੜਾ ਮਰਜ਼ੀ ਸਾਈਜ਼ ਲੈ ਜਾਣਾ ਚਾਹੋਗੇ, ਸਾਡੇ ਕੋਲ ਸਾਰੇ ਸਾਈਜ਼ਸ ਵਿੱਚ ਅਵੇਲੇਬਲ ਹੈ। ਇਹਦੀ ਵੀ ਜਿੱਦਾਂ ਕਿਸ਼ਤ ਹੈ, ਨੌ ਸੌ ਰੁਪਏ ਮਹੀਨਾ ਕਿਸ਼ਤ ਬਣੇਗੀ। ਨਾਲ ਇਹਦੇ ਇੱਕ ਮਿਕਸਰ ਗ੍ਰਾਈਂਡਰ ਫ੍ਰੀ ਮਿਲੇਗਾ, ਸੈਂਡਵਿਚ ਮੇਕਰ ਫ੍ਰੀ ਮਿਲੇਗਾ ਤੇ ਨਾਲ ਇੱਕ ਤੁਹਾਨੂੰ ਇਹਦਾ ਮਸ਼ੀਨ ਦਾ ਕਵਰ ਫ੍ਰੀ ਦਿੱਤਾ ਜਾਏਗਾ।
ਇਹ ਤਾਂ ਇਹਨਾਂ ਦੀ ਕਿਸ਼ਤ ਕਿਆ ਬਣੇਗੀ? ਜਿਹਦਾ ਏਸੀ ਦੀ ਸੱਤਰ ਹੈ, ਕੂਲਰ ਦੀ ਤੀਹ ਰੁਪਏ, ਤਾਂ ਇਹਨਾਂ ਦਾ ਕੀ?
ਤੀਹ ਰੁਪਏ ਰੋਜ਼ ਦੀ ਇਹਦੀ ਵੀ।
ਅੱਛਾ, ਇਹ ਵੀ ਕੂਲਰ ਦੇ ਬਰਾਬਰ ਹੈ, ਤੀਹ ਰੁਪਏ ਡੇਲੀ ਵਾਈਜ਼ ਕਿਸ਼ਤ ਬਣੇਗੀ, ਤਾਂ ਕੋਈ ਵੀ ਵਾਸ਼ਿੰਗ ਮਸ਼ੀਨ ਆਪਣੇ ਘਰ ਲਿਜਾ ਸਕਦਾ ਵਿਅਕਤੀ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਬਿਲਕੁਲ। ਕੋਈ ਵੀ ਜਿੱਦਾਂ ਤੁਸੀਂ product ਵੀਹ ਹਜ਼ਾਰ ਰੁਪਏ ਤੱਕ ਲੈਣਾ ਚਾਹੁੰਦੇ ਹੋ ਸਰ, ਵੀਹ ਹਜ਼ਾਰ ਤੱਕ ਤੁਸੀਂ ਕੋਈ ਵੀ product ਲੈਣਾ ਚਾਹੁੰਦੇ ਹੋ, ਤੀਹ ਰੁਪਏ ਰੋਜ਼ ਦੀ ਕਿਸ਼ਤ ਵੀਹ ਮਹੀਨਿਆਂ ਲਈ ਬਣ ਜਾਏਗੀ ਸਰ।
ਤੇ ਇਹਦੇ ਨਾਲ ਕੀ ਕੀ ਗਿਫਟ ਦੇ ਰਹੇ ਹੋ?
ਸਰ, ਇਹਦੇ ਨਾਲ ਇੱਕ ਤੁਹਾਨੂੰ ਕਵਰ ਫ੍ਰੀ ਮਿਲੇਗਾ, ਇੱਕ ਸੈਂਡਵਿਚ ਮੇਕਰ ਫ੍ਰੀ ਮਿਲੇਗਾ ਤੇ ਨਾਲ ਇੱਕ ਤੁਹਾਨੂੰ ਮਿਕਸੀ ਫ੍ਰੀ ਮਿਲੇਗੀ।
ਮਤਲਬ ਕਿ ਸੈਂਡਵਿਚ ਮੇਕਰ ਜਿਹੜਾ ਐਡ VIDEO SHARE ਕਰੇਗਾ ਜੀ, ਉਹਨੂੰ ਆ ਕੇ ਦਿਖਾਏਗਾ ਤੁਹਾਨੂੰ।
ਬਿਲਕੁਲ, ਉਹ ਸ਼ੇਅਰ ਕਰਨ ਤੇ ਹੈ, ਇੱਕ ਮਿਕਸੀ ਤੇ ਕਵਰ ਨਾਲ ਮੈਂਡੇਟਰੀ ਹੈ।
ਅੱਛਾ ਸੈਫ ਜੀ, ਇੱਕ ਸਵਾਲ ਹੋਰ ਹੈ ਕਿ ਗਰਮੀਆਂ ਦੇ ਸੀਜ਼ਨ ਦੇ ਵਿੱਚ ਇਨਵਰਟਰ ਦੀ ਵਰਤੋਂ ਵੀ ਬਹੁਤ ਵਧ ਜਾਂਦੀ ਹੈ, ਕਿਉਂਕਿ ਘਰਾਂ ਦੇ ਵਿੱਚ ਲੰਬੇ ਲੰਬੇ ਬਿਜਲੀ ਦੇ ਕੱਟ ਲੱਗਦੇ ਨੇ।
ਬਿਲਕੁਲ ਸਰ।
ਸੋ ਸੁਣਨ ਦੇ ਵਿੱਚ ਆਇਆ ਕਿ ਇਨਵਰਟਰਸ ਤੇ ਵੀ ਤੁਸੀਂ ਬਹੁਤ ਖਾਸ ਆਫਰਾਂ ਲੈ ਕੇ ਆਏ ਹੋ ਇਸ ਵਾਰ?
ਬਿਲਕੁਲ ਸਰ, ਇਨਵਰਟਰਸ ਤੇ ਵੀ ਆਪਾਂ ਬਹੁਤ ਅੱਛੇ offers ਲੈ ਕੇ ਆਏ ਹਾਂ। ਸਾਡੇ ਕੋਲ ਇਸ ਟਾਈਮ ਤੇ ਡੇਢ ਸੌ ਐਂਪੀਅਰ ਤੋਂ ਲੈ ਕੇ ਦੋ ਸੌ ਸੱਤਰ ਐਂਪੀਅਰ ਤੱਕ ਸਾਰੇ ਇਨਵਰਟਰ ਸਟਾਕ ਦੇ ਵਿੱਚ ਅਵੇਲੇਬਲ ਹੈ। ਨਾਲ ਤੁਸੀਂ ਇਨਵਰਟਰ ਸੱਤ ਸੌ ਵਾਟ ਦਾ ਲੈਣਾ ਚਾਹੁੰਦੇ ਹੋ, ਨੌ ਸੌ ਵਾਟ ਦਾ ਲੈਣਾ ਚਾਹੁੰਦੇ ਹੋ, ਗਿਆਰਾਂ ਸੌ ਵਾਟ ਦਾ ਲੈਣਾ ਚਾਹੁੰਦੇ ਹੋ, ਹਰ ਤਰ੍ਹਾਂ ਦੇ ਇਨਵਰਟਰ ਸਾਰੇ ਬ੍ਰਾਂਡ ਦੇ, ਚਾਹੇ ਤੁਸੀਂ ਲਿਵਗਾਰਡ ਲੈਣਾ ਹੈ, ਲਿਊਮੀਨਸ ਲੈਣਾ ਹੈ, ਓਲੀਵਰ ਲੈਣਾ ਹੈ, ਸਾਰੇ ਬ੍ਰਾਂਡਸ ਬ੍ਰਾਂਡਡ ਜਿਹੜੇ ਸਾਡੇ ਕੋਲ ਇਨਵਰਟਰ ਬੈਟਰੀਜ਼ ਹੈ, ਉਹ ਸਟਾਕ 'ਚ ਅਵੇਲੇਬਲ ਹੈ।
ਮਤਲਬ ਕਿ ਇਨਵਰਟਰ ਦੀਆਂ ਵੀ ਬਹੁਤ ਸਾਰੀਆਂ ਖਾਸੀ ਕੰਪਨੀਆਂ ਆਪਣੇ ਕੋਲ ਅਵੇਲੇਬਲ ਨੇ ਜੀ, ਤਾਂ ਇਹ ਵੀ zero percent down payment ਤੇ ਹੈ ਜੀ।
ਬਿਲਕੁਲ ਸਰ, ਸਾਰੇ ਬ੍ਰਾਂਡਸ ਅਵੇਲੇਬਲ। Zero percent, zero down payment, zero percent rate of interest ਔਰ ਜ਼ੀਰੋ ਪਰਸੈਂਟ ਫਾਈਲ ਖਰਚਾ। ਟ੍ਰਿਪਲ ਜ਼ੀਰੋ ਸਕੀਮ ਲਗਾਈ ਹੈ ਪੰਦਰਾਂ ਦਿਨਾਂ ਲਈ, no processing fees, no file charge ਔਰ ਨੋ ਡਾਊਨ ਪੇਮੈਂਟ।
ਤੇ ਇਹਦੇ ਲਈ ਡੇਲੀ ਕਿੰਨੇ ਚਾਰਜ ਕਰਨੇ ਪੈਣਗੇ ਇਨਵਰਟਰ ਇਹਦੇ ਲਈ ਵੀ ਤੀਹ ਤੀਹ ਰੁਪਏ,
thirty rupees per day. ਆਪ ਤੁਹਾਨੂੰ ਦੱਸਿਆ ਸਰ, ਵੀਹ ਹਜ਼ਾਰ ਤੱਕ ਕੋਈ ਵੀ product ਲਓਗੇ, ਤੀਹ ਰੁਪਏ ਰੋਜ਼ ਦੀ ਕਿਸ਼ਤ ਬਣੇਗੀ।
ਮਤਲਬ ਕਿ ਵੀਹ ਹਜ਼ਾਰ ਤੱਕ, ਚਾਹੇ ਉਹ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ electronics product ਹੈ, ਚਾਹੇ ਉਹ ਐਲ ਈ ਡੀ ਹੈ, ਚਾਹੇ ਵਾਸ਼ਿੰਗ ਮਸ਼ੀਨ ਹੈ, ਚਾਹੇ ਰੈਫਰੀਜਰੇਟਰ ਹੈ, ਤਾਂ ਉਹ ਤੀਹ ਰੁਪਏ ਦੀ ਡੇਲੀ ਉਹਦੀ ਉਹ ਹੋਏਗੀ।
ਬਿਲਕੁਲ ਸਰ, ਈ ਐਮ I ਬਣੇਗੀ, ਵੀਹ ਮਹੀਨਿਆਂ ਦੇ ਵਿੱਚ ਪੈਸੇ ਦੇਣੇ ਆ without any hidden cost.
Okay, ਤੇ ਡੀਪ ਫਰੀਜ਼ਰਸ ਵੀ ਇੱਥੇ ਸੈਮ ਜੀ ਪਏ ਹੋਏ ਨੇ, ਸੈਫ ਜੀ,
ਹਾਂ ਬਿਲਕੁਲ ਸਰ, ਡੀਪ ਫਰੀਜ਼ਰ ਵੀ ਸਾਡੇ ਕੋਲ ਸਾਰੇ ਤਰ੍ਹਾਂ ਦੇ ਅਵੇਲੇਬਲ ਹੈ। ਤੁਹਾਨੂੰ ਕੋਈ ਹਾਰਡ ਟੌਪ ਚਾਹੀਦਾ, ਹਾਰਡ ਟੌਪ ਮਿਲ ਜਾਏਗਾ, ਗਲਾਸ ਟੌਪ ਚਾਹੀਦਾ, ਗਲਾਸ ਟੌਪ ਮਿਲ ਜਾਏਗਾ, ਵਿਜ਼ੀ ਕੂਲਰ ਚਾਹੀਦਾ, ਵਿਜ਼ੀ ਕੂਲਰ ਮਿਲ ਜਾਏਗਾ। ਸਾਰੇ ਜਿਹੜੇ ਕਮਰਸ਼ੀਅਲ ਰੈਫਰੀਜਰੇਸ਼ਨ ਵੀ ਸਾਡੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਹੈ।
ਤੇ ਇਹਨਾਂ ਤੇ ਵੀ ਆਫਰ ਚੱਲ ਰਹੀ ਹੈ ਜੀ ਫਿਰ?
ਬਿਲਕੁਲ ਸਰ, offers ਪੰਦਰਾਂ ਦਿਨ ਸਾਰੇ ਪ੍ਰੋਡਕਟਸ ਤੇ ਰਹੇਗੀ।
ਤੇ ਇਹਨਾਂ ਦੇ ਵੀ ਕਿਆ ਬਣੇਗਾ ਜੀ, ਉਹ ਡੇਲੀ ਵਾਈਜ਼ ਕਿਸ਼ਤ ਆਪਾਂ ਦੇਖਣੀ ਹੋਵੇ ਤਾਂ?
ਸਰ ਜਿੱਦਾਂ ਇਹ ਵੀ ਤੁਸੀਂ ਛੋਟਾ ਲੈ ਲੈਂਦੇ ਹੋ, ਜੇ ਤੁਸੀਂ ਵੀਹ ਹਜ਼ਾਰ ਤੱਕ ਦਾ ਲੈਂਦੇ ਹੋ, ਇਹਦੀ ਵੀ ਤੀਹ ਰੁਪਏ ਰੋਜ਼ ਦੀ ਕਿਸ਼ਤ ਹੈ। ਜੇ ਤੁਸੀਂ ਬੜਾ ਲੈ ਲੈਂਦੇ ਹੋ, ਤੀਹ ਹਜ਼ਾਰ ਰੁਪਏ ਵਾਲਾ ਲੈ ਲੈਂਦੇ ਹੋ, ਉਹਦੀ ਸੱਤਰ ਰੁਪਏ ਰੋਜ਼ ਦੀ ਕਿਸ਼ਤ ਹੈ।
ਸੱਤਰ ਰੁਪਏ, ਤਾਂ ਇਹ ਵੀ ਪੰਦਰਾਂ ਮਈ ਤੱਕ ਸਾਰਾ ਕੁਛ ਹੈਗਾ ਜੀ।
ਬਿਲਕੁਲ ਸਰ, ਬਿਲਕੁਲ ਜੀ,
ਉਸ ਇਸ ਤੋਂ ਇਲਾਵਾ ਆਪਾਂ ਐਲ ਈ ਡੀ ਦੀ ਗੱਲ ਕਰੀਏ ਤਾਂ ਸੈਫ ਚਾ ਸੈਫ ਭਾਜੀ, ਐਲ ਈ ਡੀ ਦੇ product ਵੀ ਤੁਹਾਡੇ ਕੋਲ ਬਹੁਤ ਸਾਰੇ ਅਵੇਲੇਬਲ ਨੇ।
ਬਿਲਕੁਲ ਸਰ,
ਸੋ offers ਦੀ ਗੱਲ ਕਰੀਏ, ਬਹੁਤ ਵਧੀਆ ਵਧੀਆ offers ਤੁਸੀਂ ਬਾਕੀ ਹੋਰਨਾਂ ਪ੍ਰੋਡਕਟਸ ਲਗਾਈਆਂ ਹੋਈਆਂ ਨੇ।
ਬਿਲਕੁਲ ਸਰ।
ਐਲ ਈ ਡੀਜ਼ ਨੂੰ ਲੈ ਕੇ ਕੀ ਵਿਚਾਰ ਹੈ, ਕੀ offers ਹੈ ਇਹਨਾਂ ਦੇ?
ਸਰ ਐਲ ਈ ਡੀਜ਼ ਵੀ ਸਾਡੇ ਕੋਲ ਬੱਤੀ ਇੰਚ ਤੋਂ ਲੈ ਕੇ ਪਝੱਤਰ ਇੰਚ ਤੱਕ ਰੈਡੀਲੀ ਸਟਾਕ ਦੇ ਵਿੱਚ ਅਵੇਲੇਬਲ ਹੈ। ਸਾਰੀਆਂ ਐਲ ਈ ਡੀਆਂ ਦੇ ਨਾਲ ਇੱਕ ਆਰ ਓ ਫ੍ਰੀ ਹੈ ਤੇ ਐਡ ਸ਼ੇਅਰ ਕਰਨ ਦੇ ਨਾਲ ਇੱਕ ਮਿਕਸਰ ਗ੍ਰਾਈਂਡਰ ਫ੍ਰੀ ਹੈ।
ਐਡ ਸ਼ੇਅਰਿੰਗ, ਓਕੇ, ਮਤਲਬ ਕਿ ਸੇਮ offers ਹੀ ਉਹ ਵਾਲੀਆਂ। ਤੇ ਆਪਾਂ ਰੋਜ਼ਾਨਾ ਵਾਲੀ ਇਹਨਾਂ ਦਾ ਗੱਲ ਕਰੀਏ, ਕਿਸ਼ਤਾਂ ਦਾ ਜਿਹੜਾ ਹਿਸਾਬ ਕਿਤਾਬ ਆ,
ਸਰ ਕਿਸ਼ਤਾਂ ਦਾ ਤੁਹਾਨੂੰ ਦੱਸਿਆ, ਜਿੱਦਾਂ ਕਿ ਕੋਈ ਵੀ ਤੁਸੀਂ ਸਾਰਿਆਂ ਤੇ ਵੀਹ ਹਜ਼ਾਰ ਤੋਂ ਥੱਲੇ ਕੋਈ ਵੀ ਮੇਰੇ ਸਟੋਰ ਤੇ ਆ ਕੇ product ਲੈ ਲਓ, ਉਹਦੀ ਤੀਹ ਰੁਪਏ ਰੋਜ਼ ਦੀ ਕਿਸ਼ਤ ਬਣੂਗੀ।
ਮਤਲਬ ਕਿ ਇਹਨਾਂ ਤੇ ਵੀ ਉਹੀ ਆ ਕਿ ਵੀਹ ਹਜ਼ਾਰ ਤੋਂ ਵੀਹ ਹਜ਼ਾਰ ਤੱਕ ਆ ਤੀਹ ਰੁਪਏ। ਓਕੇ,
ਤੁਸੀਂ ਕੋਈ ਵੀ ਵੀਹ ਹਜ਼ਾਰ ਤੋਂ ਉੱਪਰ product ਲੈਂਦੇ ਹੋ, ਤੁਹਾਡੀ ਸੱਤਰ ਰੁਪਏ ਦੀ ਕਿਸ਼ਤ ਬਣੂਗੀ। ਤਿੰਨ ਸਾਲ ਤੱਕ ਸਾਡੇ ਕੋਲ ਜਿਹੜੀਆਂ ਕਿਸ਼ਤਾਂ ਦਾ ਪ੍ਰੋਵੀਜ਼ਨ ਹੈਗੀ ਹੈ।
ਅੱਛਾ ਸੈਫ ਜੀ, ਇੱਕ ਲਾਸਟ ਆਪਾਂ ਜਦੋਂ ਲਾਸਟ ਮੰਥ ਅਪ੍ਰੈਲ ਦੇ ਵਿੱਚ ਆਪਾਂ ਵੀਡੀਓ ਸ਼ੂਟ ਕੀਤੀ ਸੀ ਤੁਹਾਡੀ, ਤਾਂ ਉਦੋਂ ਤੁਸੀਂ ਕਿਹਾ ਸੀ ਕਿ ਜੇਕਰ ਕੋਈ ਵੀ ਕਸਟਮਰ ਹੈ, ਉਹ ਖਰੀਦਦਾਰੀ ਕਰਨ ਦੇ ਲਈ ਨਹੀਂ ਆਉਂਦਾ, ਸਿਰਫ ਐਡ ਨੂੰ, ਵੀਡੀਓ ਨੂੰ ਸ਼ੇਅਰ ਕਰਕੇ ਗਿਫਟ ਲਈ ਆ ਸਕਦਾ ਸਾਡੇ ਕੋਲ। ਇਸ ਵਾਰ ਵੀ ਆਫਰ ਹੈ ਉਹ ਵਾਲੇ ਜੀ,
ਬਿਲਕੁਲ ਸਰ, ਬਿਲਕੁਲ ਸਰ, ਪੰਜਾਹ ਵਿਊਅਰਸ ਦੇ ਲਈ ਤੁਹਾਡੇ ਕੋਈ ਵੀ ਪੰਜਾਹ ਆਉਂਦੇ ਆ ਕਲਾਇੰਟਸ, ਕੋਈ ਵੀ ਬੰਦਾ ਸਮਾਨ ਨਹੀਂ ਪਰਚੇਜ਼ ਕਰਦਾ, ਸਿਰਫ ਐਡ ਸ਼ੇਅਰ ਕਰਕੇ ਐਡ ਆਪਣੀ ਸ਼ੇਅਰਡ ਦਿਖਾ ਦੇ, ਆਪਣਾ ਗਿਫਟ ਲੈ ਕੇ ਜਾਏ।
ਮਤਲਬ ਕਿ ਇਸ ਵਾਰ ਵੀ।
ਬਿਲਕੁਲ ਸਰ।
ਤੇ ਆਖਰੀ ਸਵਾਲ ਹੈ ਜੀ, public ਨੂੰ ਵੀ ਕੀ ਕਹਿਣਾ ਚਾਹੁੰਦੇ ਹੋ, ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਸਰ ਬਿਲਕੁਲ ਸਰ, public ਨੂੰ ਇੱਕੋ ਹੀ ਸਿਰਫ ਮੈਂ ਕਹੂੰਗਾ ਕਿ product ਕਿਸੇ ਕੋਲੋਂ ਵੀ ਲਓ, ਚੈੱਕ ਕਰਕੇ ਲਓ ਬ੍ਰਾਂਡਡ ਹੈ ਕਿ ਨਾਨ ਬ੍ਰਾਂਡਡ ਹੈ।
ਪੰਦਰਾਂ ਮਈ ਤੱਕ ਹੈ offers, ਇੱਕ ਵਾਰੀ ਦੁਬਾਰਾ ਦੱਸ ਦਿਓ।
offers ਕੋਈ ਦੇ ਰਿਹਾ ਹੈ, ਨਹੀਂ ਦੇ ਰਿਹਾ, ਆਪਾਂ ਕਿਸੇ ਕੰਪੀਟੀਟਰ ਬਾਰੇ ਕੁਝ ਨਹੀਂ ਬੋਲਣਾ, ਕਿਉਂਕਿ ਆਪਾਂ ਸਿਰਫ ਆਪਣੇ offers ਨਾਲ ਮਤਲਬ ਰੱਖਦੇ ਹਾਂ। ਕੋਈ ਵੀ ਤੁਸੀਂ ਆ ਨਹੀਂ ਹੋਏਗਾ ਕਿ ਮੇਰੇ product ਦੇ ਵਿੱਚ ਪ੍ਰਾਈਸ ਇਨਕਲੂਡਡ ਹੋਏਗਾ। ਮਾਰਕੀਟ ਤੋਂ ਪ੍ਰਾਈਸ ਪਤਾ ਕਰਕੇ ਆਓ, ਫਿਰ ਵੀ ਉਸੇ ਰੇਟ ਤੇ ਤੁਹਾਨੂੰ ਵਿਦ offers ਮੇਰਾ ਸਮਾਨ ਮਿਲੇਗਾ। ਆਫਰ ਜਿਹੜੇ ਆ ਸਾਰੇ ਜੈਨੂਇਨ ਹੈ, ਵੈਲਿਡ ਹੈ ਔਰ ਕੋਈ ਹਿਡਨ ਕਾਸਟ ਨਹੀਂ ਹੈ। ਜੇ ਕਹਤਾ ਹੈ ਕਿ ਪੰਦਰਾਂ ਤਰੀਕ ਤੱਕ, ਜੇ ਕਹਤਾ ਹੈ ਕਿ ਸਭ ਤੋਂ ਸਸਤੇ ਪੰਦਰਾਂ ਦਿਨ ਹੈ, ਤਾਂ ਉਹ ਐਕਚੁਅਲ 'ਚ ਸਭ ਤੋਂ ਸਸਤੇ ਪੰਦਰਾਂ ਦਿਨ ਰਹਿਣਗੇ।
ਅੱਛਾ, ਫਰਨੀਚਰ ਤੇ ਵੀ ਹੈ?
ਬਿਲਕੁਲ ਸਰ, ਫਰਨੀਚਰ ਤੇ ਵੀ ਤੁਸੀਂ ਕੋਈ ਬੈੱਡਸ ਲੈਣਾ ਚਾਹੁੰਦੇ ਹੋ, ਸੋਫੇ ਲੈਣਾ ਚਾਹੁੰਦੇ ਹੋ, ਸਾਰਿਆਂ ਤੇ ਆਫਰ ਜਿਹੜਾ ਮਿਲੇਗਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਅਹ ਸੋ ਇਹ ਸਨ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਨਜ਼ਦੀਕ ਸਥਿਤ BATRA ELECTRONICS ਦੇ ਓਨਰ ਸੈਫ ਬੱਤਰਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਦੋ ਹਫ਼ਤਿਆਂ ਤੱਕ, ਯਾਨੀ ਕਿ ਇੱਕ ਮਈ ਤੋਂ ਲੈ ਕੇ ਪੰਦਰਾਂ ਮਈ ਤੱਕ ਇਹਨਾਂ ਵੱਲੋਂ electronics ਦੇ product ਤੇ ਬਹੁਤ ਵਧੀਆ ਸ਼ਾਨਦਾਰ offers ਇਹ ਲੈ ਕੇ ਆਏ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਹ ਹਜ਼ਾਰ ਰੁਪਏ ਤੱਕ ਦੀ ਖਰੀਦਦਾਰੀ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਤੁਹਾਨੂੰ ਮਹਿਜ਼ ਤੀਹ ਰੁਪਏ ਕ- ਤੀਹ ਰੁਪਏ ਜਿਹੜੇ ਕਿਸ਼ਤ ਦੇ ਰੂਪ ਵਿੱਚ ਦੇਣੇ ਪੈਣਗੇ, ਜਾਂ ਵੀਹ ਹਜ਼ਾਰ ਤੋਂ ਉੱਪਰ ਦੀ ਤੁਸੀਂ ਸ਼ੋਪਿੰਗ ਕਰਨਾ ਚਾਹੁੰਦੇ ਹੋ, ਖਰੀਦਦਾਰੀ ਕਰਨਾ ਚਾਹੁੰਦੇ ਹੋ ਕਿਸੇ ਵੀ ਅ, ਸਮਾਨ ਨੂੰ ਲੈ ਕੇ, ਤਾਂ ਉਸ ਦੀ ਕਿਸ਼ਤ ਹੈ ਤੁਹਾਨੂੰ ਰੋਜ਼ਾਨਾ ਸੱਤਰ ਰੁਪਏ ਦੇਣੀ ਪਏਗੀ। ਸੋ ਪੰਦਰਾਂ ਮਈ ਤੱਕ ਇਹ ਆਫਰ ਹੈ। ਸੋ ਇਸ ਵੀਡੀਓ ਨੂੰ, ਇਸ ਐਡ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰੋ, ਤਾਂ ਜਿਹੜੇ ਵਿਅਕਤੀ ਅ, ਖ- ਖਰੀਦਦਾਰੀ ਨਹੀਂ ਕਰਨਾ ਚਾਹੁੰਦੇ, ਇਸ ਵੀਡੀਓ ਨੂੰ ਸ਼ੇਅਰ ਕਰਕੇ ਇੱਥੋਂ ਆਪਣਾ ਗਿਫਟ ਹਾਸਲ ਕਰ ਸਕਦੇ ਨੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।